ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ। ਅੱਜ ਤੋਂ ਵਲੌਗ ਸ਼ੁਰੂ ਨੇ ਤੇ ਤਿਆਰ ਹੋ ਜਾਓ ਮੇਰੇ ਨਾਲ ਵਲੌਗ ਦੇਖਣ ਲਈ। ਤੇ ਬਹੁਤ ਹੀ ਜ਼ਿਆਦਾ ਮਤਲਬ ਤੁਹਾਨੂੰ ਬਹੁਤ ਜ਼ਿਆਦਾ ਚੀਜ਼ਾਂ ਸਿਖਾਵਾਂਗੀ ਤੇ ਬਹੁਤ ਮੋਟੀਵੇਸ਼ਨ ਮਿਲੂਗੀ ਤੁਹਾਨੂੰ। ਤੇ ਜੁੜੇ ਰਹੋ ਮੇਰੇ ਨਾਲ ਤੇ ਮੈਨੂੰ ਆਪਣੇ ਪਿਆਰੇ ਪਿਆਰੇ ਕਮੈਂਟ ਕਰਕੇ ਤੇ ਮੋਟੀਵੇਟ ਕਰਦੇ ਰਿਹਾ ਕਰੋ। ਤੇ ਅੱਜ ਤੋਂ ਫਿਰ ਵਲੌਗ ਦੀ ਸਟਾਰਟਿੰਗ ਕਰ ਦਿੰਦੇ। ਮੈਨੂੰ ਦੋ, ਮੈਂ ਲਾਵਾਂ।
ਰੋਜ਼ ਵਿਹੜੇ ਵਿੱਚ ਇੰਨੇ ਪੱਤੇ ਖਿੱਲਰ ਜਾਂਦੇ ਆ। ਅੱਜ ਮੈਂ ਝਾੜੂ ਲਗਾ ਕੇ ਜਾਂਦੀ ਹਾਂ, ਮਗਰੇ ਓਨੇ ਪੱਤੇ ਫੇਰ। ਅਤੇ ਮੰਮਾ ਸਬਜ਼ੀਆਂ ਵਿੱਚੋਂ ਪੱਤੇ ਕੱਢ ਰਹੇ ਆ, ਸਬਜ਼ੀਆਂ ਵਿੱਚ ਵੀ ਬਹੁਤ ਜ਼ਿਆਦਾ ਪੱਤੇ, ਅਤੇ ਇਹਨਾਂ ਨੂੰ ਕਿਹਾ ਕਿ ਤੁਸੀਂ ਲਾਗੋਂ ਚੁੱਕ ਚੁੱਕ ਕੇ ਸੁੱਟੀ ਜਾਇਓ ਅਤੇ ਮੈਂ ਵਿਹੜੇ ਵਿੱਚੋਂ ਇਕੱਠੇ ਕਰਨੇ ਆ, ਬਾਹਰ ਇਕੱਠੇ ਕਰਨੇ ਆ, ਅਤੇ ਇਹ ਹੈਲਪ ਕਰ ਦਿੰਦੇ। ਅੱਜ ਛੁੱਟੀ ਦਾ ਦਿਨ ਆ, ਬੱਚੇ ਹੈਲਪ ਬਹੁਤ ਕਰਦੇ ਆ। ਚਾਅ ਹੁੰਦਾ ਬੱਚੇ ਨੂੰ ਕੰਮ ਦਾ, ਸ਼ੁਰੂ ਤੋਂ ਆਦਤ ਪਾਈ ਹੋਏ ਨਾ, ਅਤੇ ਬੱਚੇ ਆਪਣੇ ਆਪ ਹੀ ਕਹਿੰਦੇ ਕਿ ਮੰਮਾ ਅਸੀਂ ਕੰਮ ਕਰਨਾ, ਆਪਾਂ ਕਰਨਾ। ਜੇ ਬੱਚੇ ਨੂੰ ਜਿੱਦਾਂ ਦਾ ਗਿਝਾਈਏ ਉੱਦਾਂ ਦੇ ਹੀ ਗਿੱਝ ਜਾਂਦੇ ਆ। ਅਤੇ ਇੱਕ ਨੇ ਟੱਬ ਫੜ ਲਿਆ ਵਾ ਅਤੇ ਇੱਕ ਨੇ ਬਾਲਟੀ ਫੜ ਲਈ। ਅਤੇ ਝਾੜੂ ਲਗਾ ਕੇ ਅਤੇ ਅੱਗੇ ਦੀ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਕਿੱਦਾਂ ਸਪੈਂਡ ਕੀਤਾ ਦਿਨ। ਅੱਜ ਮੈਡੀਸਿਨ ਲੈਣ ਵੀ ਜਾਣਾ, ਚੰਨ ਦੇ ਨੱਕ ਦਾ ਮਾਸ ਵਧਿਆ ਵਾ ਅਤੇ ਉਹਦੀ ਮੈਡੀਸਿਨ ਲੈਣ ਜਾਣਾ ਵਾ ਕਾਦੀਆਂ, ਅਤੇ ਉੱਥੇ ਹੁਣ ਟਾਈਮ ਲੱਗਣਾ। ਛੁੱਟੀ ਵਾਲਾ ਦਿਨ ਆ ਅਤੇ ਫਿਰ ਕੰਮ ਇੱਦਾਂ ਦੇ ਬਾਹਰ ਦੇ ਬਹੁਤ ਪੈ ਜਾਂਦੇ। ਛੁੱਟੀਆਂ ਵਾਲੇ ਦਿਨ ਹੁੰਦਾ ਵੇਟ ਹੁੰਦੀ ਕਿ ਜਿੱਦਣ ਛੁੱਟੀ ਹੋਵੇ ਉੱਦਣ ਹੀ ਕਰੀਏ। ਬਾਕੀ ਸਟੱਡੀ ਵੀ ਹੁਣ ਇਹਦੀ ਚੰਨ ਦੀ ਥੋੜ੍ਹੀ ਔਖਾ ਹੋ ਗਿਆ ਸਿਲੇਬਸ, ICSE board ਆ ਅਤੇ ਉਹਦੇ ਵੱਲ ਬਹੁਤ ਧਿਆਨ ਦੇਣਾ ਪੈਂਦਾ। ਹੁਣ ਪਹਿਲਾਂ ਪੜ੍ਹਾ ਕੇ ਇਹਨੂੰ ਅਤੇ ਫਿਰ ਜਾਣਾ ਉੱਥੇ। ਅਤੇ ਬਾਕੀ ਤੁਹਾਨੂੰ ਨਾਲ ਦੇ ਨਾਲ ਰੂਟੀਨ ਦਿਖਾਈ ਜਾਵਾਂਗੀ। ਫਲਾਵਰ ਕਿੰਨੇ ਸੋਹਣੇ ਹੋਏ ਆ, ਮੈਨੂੰ ਬਹੁਤ ਸੋਹਣੇ ਲੱਗਦੇ। ਸਵੇਰੇ ਸਵੇਰੇ ਤਾਜ਼ਗੀ ਮਿਲਦੀ ਇੱਕ ਇਹਨਾਂ ਨੂੰ ਫਲਾਵਰਸ ਨੂੰ ਵੇਖ ਕੇ।
ਫੇਸ ਪੈਕ ਲੱਗ ਚੁੱਕਾ ਹੈ ਤੇ 10 ਮਿੰਟ 'ਚ ਹੀ ਇੰਨਾ ਵਧੀਆ ਗਲੋ ਆ ਜਾਊਗਾ ਫੇਸ ਤੇ ਤੇ ਨਿਖਾਰ ਵੀ ਆ ਜਾਊਗਾ ਨਾਲ ਨਾਲ। ਐਕਸਰਸਾਈਜ਼ ਕਰਕੇ ਹਟੇ ਆ ਮੈਂ ਤੇ ਬੱਚੇ, ਤੇ ਸਾਹਿਬ ਨੂੰ ਯੋਗਾ ਕਰਵਾਇਆ ਸੀ। ਬੋਡੀ ਫਲੈਕਸੀਬਲ ਹੁੰਦੀ ਬੱਚੇ ਦੀ, ਸ਼ੁਰੂ ਤੋਂ ਹੀ ਹੋ ਜੇ ਤੇ ਅੱਗੇ ਵਧੀਆ ਰਹਿੰਦੀ ਫਿਰ। ਤੇ ਵੈਸੇ ਇੰਟਰਸਟ ਨਾਲ ਕਰਦੇ ਆ, ਮੈਂ ਲਗਾ ਦਿੰਦੀ ਬੂਫਰ 'ਤੇ ਯੋਗਾ ਵਗੈਰਾ, ਫਿਰ ਆਪਣੇ ਆਪ ਹੀ ਕਹਿੰਦੇ ਮੰਮਾ ਯੋਗਾ ਕਰੀਏ, ਮੰਮਾ ਐਕਸਰਸਾਈਜ਼ ਕਰੀਏ। ਤੇ ਇੱਧਰ ਸਾਡਾ ਆਟਾ ਗੁੱਝ ਚੁੱਕਾ, ਪੈਕ ਲਗਾ ਕੇ ਤੇ ਸਿਰ 'ਚ ਘਿਓ ਵੀ ਲਗਾ ਲਿਆ, ਮਸਾਜ ਵੀ ਕਰ ਲਈ।
ਦੇਖੋ ਜੀ, ਆਪਣੀ ਕੇਅਰ ਆਪ ਹੀ ਕਰਨੀ ਪੈਣੀ। ਕਿਸੇ ਨੇ ਨਹੀਂ ਤੁਹਾਨੂੰ ਕਹਿਣਾ ਕਿ ਤੁਸੀਂ ਆਪਣੇ ਲਈ ਟਾਈਮ ਕੱਢੋ, ਐਕਸਰਸਾਈਜ਼ ਕਰੋ ਜਾਂ ਆਪਣੀ ਕੇਅਰ ਕਰੋ। ਅਤੇ ਬਾਕੀ ਆਪਣੇ ਲਈ ਪੈਸਾ, ਆਪਣੇ ਸੁਪਨੇ ਪੂਰੇ ਕਰਨ ਲਈ ਪੈਸਾ ਵੀ ਆਪ ਹੀ ਕਮਾਉਣਾ ਪੈਣਾ, ਕਿਸੇ ਨੇ ਨਹੀਂ ਤੁਹਾਨੂੰ ਕਹਿਣਾ। ਅਤੇ ਇਹ ਚੰਨ ਨੇ ਰੋਜ਼ ਟਾਈਮ ਰੱਖਿਆ ਕਿ ਮੰਮਾ ਅੱਧਾ ਘੰਟਾ ਮੇਰੇ ਨਾਲ ਬੈਡਮਿੰਟਨ ਖੇਡਿਆ ਕਰੋ। ਅਤੇ ਮੈਨੂੰ ਵੀ ਚਿੜੀ ਛਿੱਕਾ ਪਰਸਨਲੀ ਬਹੁਤ ਪਸੰਦ ਆ ਅਤੇ ਚੰਨ ਨੂੰ ਅਜੇ ਓਨਾ ਖੇਡਣਾ ਨਹੀਂ ਆਉਂਦਾ, ਪਰ ਫਿਰ ਵੀ ਮੈਂ ਖੇਡਦੀ ਹਾਂ। ਬੱਚੇ ਨਾਲ ਟਾਈਮ ਸਪੈਂਡ ਕਰਨਾ ਚਾਹੀਦਾ, ਬੱਚਾ ਓਨਾ ਹੀ ਨਾਲ ਅਟੈਚ ਹੁੰਦਾ ਵਾ ਅਤੇ ਬੱਚੇ ਖੁਸ਼ ਹੋ ਜਾਂਦੇ ਆ ਜਦੋਂ ਮੈਨੂੰ ਕਹਿੰਦੇ ਹਰ ਵੇਲੇ ਮੰਮਾ ਖੇਡੀਏ, ਮੰਮਾ ਖੇਡੀਏ। ਗੁਰਸਾਹਿਬ ਵੀ ਇੱਦਾਂ ਹੀ ਕਹਿੰਦਾ ਅਤੇ ਬੱਚੇ ਖੁਸ਼ ਹੋ ਜਾਂਦੇ ਆ। ਅੱਜ ਟਾਈਮ ਅਸੀਂ ਬੱਚਿਆਂ ਨੂੰ ਦੇਵਾਂਗੇ ਤਾਂ ਕੱਲ੍ਹ ਨੂੰ ਬੱਚੇ ਵੀ ਸਾਨੂੰ ਟਾਈਮ ਦੇਣਗੇ। ਜੇ ਅੱਜ ਅਸੀਂ ਉਹਨਾਂ ਨੂੰ ਕਵਾਂਗੇ ਕਿ ਨਹੀਂ ਸਾਨੂੰ ਕੰਮ ਆ, ਅਸੀਂ ਨਹੀਂ ਕਰਨਾ, ਸਾਡੇ ਕੋਲ ਟਾਈਮ ਹੈ ਨਹੀਂ ਤੁਹਾਡੇ ਨਾਲ ਖੇਡਣ ਨੂੰ, ਅਤੇ ਕੱਲ੍ਹ ਨੂੰ ਉਹਨਾਂ ਨੇ ਵੀ ਉਹੀ ਕੁਛ ਕਰਨਾ ਫਿਰ। ਅਤੇ ਕੰਮ ਤਾਂ ਪੂਰੀ ਲਾਈਫ ਹੁੰਦੇ ਹੀ ਰਹਿਣੇ ਆ, ਇੱਕ ਦਿਨ ਛੁੱਟ ਵੀ ਜਾਏ ਅਗਲੇ ਦਿਨ ਹੋ ਜਾਣਾ, ਕੰਮ ਤਾਂ ਇੱਦਾਂ ਹੀ ਚੱਲਦੇ ਰਹਿਣੇ ਪੂਰੀ ਲਾਈਫ।
ਯੇ
ਪਰ ਇਹ ਜਿਹੜੀਆਂ ਚੀਜ਼ਾਂ ਵਾ ਇਹ ਨਹੀਂ ਬਾਅਦ ਵਿੱਚ ਹੱਥ ਹੁੰਦੀਆਂ। ਅਤੇ ਬੱਚਿਆਂ ਨਾਲ ਜਿਹੜਾ ਨਾਲੇ ਬਚਪਨਾ ਹੁੰਦਾ ਨਾ ਬੱਚਿਆਂ ਦਾ, ਇਹ ਬਾਅਦ ਵਿੱਚ ਅਸੀਂ ਮਿਸ ਕਰਦੇ ਹਾਂ। ਜਦੋਂ ਇਹ ਵੱਡੇ ਹੋ ਜਾਂਦੇ ਨਾ, ਫਿਰ ਸਾਨੂੰ ਹੁੰਦਾ ਕਿ ਕਾਸ਼ ਉਹ ਬੱਚਿਆਂ ਦਾ ਬਚਪਨ ਮੁੜ ਕੇ ਆ ਜੇ। ਹੁਣ ਜਿੰਨਾ ਜਦੋਂ ਇਹ ਛੋਟੇ ਛੋਟੇ ਸੀ ਤਾਂ ਮੈਨੂੰ ਬਹੁਤ ਵਧੀਆ ਮਤਲਬ ਘਰ ਦਾ ਮਾਹੌਲ ਹੁੰਦਾ ਸੀ ਉਦੋਂ ਵੀ, ਅਤੇ ਬਹੁਤ ਮਜ਼ਾ ਆਉਂਦਾ ਸੀ ਇਹਨਾਂ ਦੀਆਂ ਕਿਊਟ ਜਿਹੀਆਂ ਹਰਕਤਾਂ ਦੇਖ ਕੇ, ਅਤੇ ਉਹ ਟਾਈਮ ਵੀ ਮੈਂ ਬਹੁਤ ਮਿਸ ਕਰਦੀ ਹਾਂ। ਉਦੋਂ ਵੀ ਮੈਨੂੰ ਹੁੰਦਾ ਸੀ ਕਿ ਟਾਈਮ ਕਿੰਨੀ ਜਲਦੀ ਨਿਕਲ ਰਿਹਾ, ਕਿੰਨੀ ਜਲਦੀ ਵੱਡੇ ਹੋ ਰਹੇ। ਅਤੇ ਹੁਣ ਵੀ ਮੈਨੂੰ ਇਹੀ ਆ ਕਿ ਮੈਂ ਇਹਨਾਂ ਨਾਲ ਜ਼ਿਆਦਾ ਤੋਂ ਜ਼ਿਆਦਾ ਵਕਤ ਬਿਤਾਵਾਂ ਅਤੇ ਨਾਲੇ ਆਪਣੀ ਵੀ health ਠੀਕ ਰਹਿੰਦੀ, ਆਪ ਵੀ ਫਿੱਟ ਰਹੀਦਾ ਵਾ, ਆਪਣੀ ਐਕਸਰਸਾਈਜ਼ ਵਗੈਰਾ ਹੋ ਜਾਂਦੀ ਨਾਲ ਹੀ। ਬਾਕੀ ਇਹ ਗੱਲਾਂ ਮੈਂ ਤੁਹਾਨੂੰ ਇਹ ਤਾਂ ਕਹਿਣੀ ਆ ਕਿ ਆਪਾਂ ਆਪਣੇ ਆਪ ਨੂੰ ਭੁੱਲ ਜਾਂਦੇ ਹਾਂ। ਆਪਾਂ ਕਈ ਵਾਰੀ ਸਾਨੂੰ ਸਭ ਕੁਛ ਮਿਲਦਾ ਵਾ ਅਤੇ ਆਪਾਂ ਕੰਫਰਟ ਜ਼ੋਨ 'ਚ ਹੀ ਰਹਿਣਾ ਸ਼ੁਰੂ ਕਰ ਦਿੰਦੇ ਹਾਂ। ਕੰਫਰਟ ਜ਼ੋਨ ਮਤਲਬ ਆਰਾਮ 'ਚ ਹੀ ਰਹਿਣਾ ਸ਼ੁਰੂ ਕਰ ਦਿੰਦੇ ਹਾਂ ਕਿ ਕੋਈ ਗੱਲ ਨਹੀਂ, ਸਾਰਾ ਕੁਝ ਚੱਲਦਾ ਪਿਆ ਵਾ। ਅਤੇ ਪਰ ਨਹੀਂ, ਕੁਛ ਮਤਲਬ ਕੁਝ ਨਾ ਕੁਝ ਕਰਨਾ ਚਾਹੀਦਾ, ਆਪਣੀ ਸਿਹਤ ਵੱਲ ਹੀ ਧਿਆਨ ਦੇਣਾ ਚਾਹੀਦਾ। ਚਲੋ ਸਿਹਤ ਵੱਲ ਹੀ ਧਿਆਨ ਦਿਓ, ਆਪਣੀ ਬੋਡੀ ਵੱਲ, ਆਪਣੇ ਫਿੱਟ ਹੋਣ ਵੱਲ, ਆਪਣੀ ਮੈਂਟਲ health ਵੱਲ, ਕਿ ਆਪਾਂ ਖੁਸ਼ ਰਹੀਏ ਹਰ ਵੇਲੇ। ਅਤੇ ਮੈਂ ਵੀ ਹੁਣ ਜਿੱਦਾਂ ਵੀ ਆ, ਭਾਵੇਂ ਜਿੰਨੀਆਂ ਮਰਜ਼ੀ ਜਿੱਦਾਂ ਦੇ ਮਰਜ਼ੀ ਹਾਲਾਤ ਹੋਣ, ਬਾਬਾ ਜੀ ਨੇ ਮਤਲਬ ਹਰ ਹਾਲਾਤ 'ਚ ਖੁਸ਼ ਰਹਿਣਾ ਸਿਖਾ ਤਾ। ਬਾਬਾ ਜੀ ਨੇ ਇੰਨਾ ਮਤਲਬ ਨਾਲ ਅੰਗ ਸੰਗ ਨੇ ਬਾਬਾ ਜੀ ਜੀ ਨੇ, ਅਤੇ ਹਰ ਟਾਈਮ ਖੁਸ਼ ਰਹੀਦਾ। ਅਤੇ ਆਪਣੀ ਸਿਹਤ ਵੱਲ ਮੈਨੂੰ ਇੰਨੀ ਵਧੀਆ ਲੱਗਦੀ ਆਪਣੀ ਲਾਈਫ ਕਿ ਸਾਰਾ ਕੁਝ ਕਿੰਨਾ ਪੋਜ਼ੀਟਿਵ ਆ, ਪਰਮਾਤਮਾ ਮੇਰੇ ਨਾਲ ਆ ਅਤੇ ਆਪ ਵੀ ਕਿੰਨੇ ਖੁਸ਼ ਆ, ਆਪਣੀ health ਵੱਲ ਧਿਆਨ ਦਿੰਦੇ ਪਏ, ਆਪਣੇ ਸੁਪਨਿਆਂ ਵੱਲ ਧਿਆਨ ਦਿੰਦੇ ਪਏ ਆ। ਆਪਣੇ ਮਤਲਬ ਇੰਨੇ ਪਰਮਾਤਮਾ ਨੇ ਕੀਤਾ ਹੈ ਕਿ ਆਪਣੇ ਆਪ 'ਤੇ ਮਤਲਬ ਆਪਣੇ ਆਪ ਲਈ ਕੁਛ ਕਰਨ ਨੂੰ ਦਿਲ ਕਰਦਾ ਕਿ ਨਹੀਂ, ਆਪਣੀ ਸਿਹਤ ਸਹੀ ਰੱਖੀ, ਬੱਚਿਆਂ ਦੀ ਸਿਹਤ ਸਹੀ ਰੱਖੀ। ਇੱਕ ਮੈਨੂੰ ਬੱਚਿਆਂ ਦੀ ਸਿਹਤ ਦੀ ਬਹੁਤ ਹੁੰਦੀ।
ਮੂੰਹ ਤੇ ਮਾਰਨ ਨੂੰ ਥੋੜੀ ਕਿਹਾ, ਨੱਕ ਹੀ ਲਾਲ ਕਰਤਾ ਵਿਚਾਰੇ ਦਾ। ਕੋਈ ਗੱਲ ਨਹੀਂ, ਮਾੜਾ ਜਿਹਾ ਹੋਇਆ।
ਨਿੱਕਰ ਕਿੱਥੇ ਚੜਾਈ ਹੈ? ਫਿਰ ਚਿੱਕਾ ਹੁਣ ਥੋੜਾ ਖੇਡ ਕੇ ਫਿਰ ਦੂਜਾ ਖੇਡਣ।
ਚਿੜੀ, Where is ਚਿੜੀ? Where is ਚਿੜੀ? ਸੋ ਸਾਰੀਆਂ ਮੇਰੀਆਂ ਭੈਣਾਂ, ਪਲੀਜ਼ ਆਪਣੀ ਸਿਹਤ ਵੱਲ ਜ਼ਰੂਰ ਧਿਆਨ ਦਿਓ, ਆਪਣੀ ਬਿਊਟੀ ਵੱਲ, ਆਪਣੇ ਫੇਸ ਦੇ ਗਲੋ ਵੱਲ, ਸਾਰੀਆਂ ਚੀਜ਼ਾਂ ਵੱਲ ਜ਼ਰੂਰ ਧਿਆਨ ਦਿਓ। ਇਹ ਮੇਰੀ ਪਰਸਨਲ ਐਡਵਾਈਸ ਆ, ਕਿਉਂਕਿ ਮੈਂ ਜੋ ਸਿੱਖਿਆ ਆਪਣੀ ਲਾਈਫ ਤੋਂ ਤੁਹਾਨੂੰ ਵੀ ਸਿਖਾਉਣਾ ਚਾਹੁੰਦੀ ਹਾਂ।
ਤੇ ਬਾਕੀ ਇਹ ਕਿ ਮੈਂ health ਤੇ ਵੀਡੀਓ ਪਾਈ ਸੀ, ਪਰ ਤੁਸੀਂ ਵੇਖੀ ਬਹੁਤ ਘੱਟ ਹੈ ਤੇ ਮੈਨੂੰ ਲੱਗਦਾ ਕਿ ਤੁਹਾਨੂੰ ਆਪਣੀ ਸਿਹਤ ਨਾਲ ਪਿਆਰ ਨਹੀਂ ਹੈਗਾ ਇੰਨਾ, ਕਿਉਂਕਿ ਜੇ ਪਿਆਰ ਹੁੰਦਾ ਤਾਂ ਵੀਡੀਓ ਦੇਖਦੇ, ਕਿਉਂਕਿ ਬਹੁਤ ਹੀ ਕੰਮ ਦੀ ਵੀਡੀਓ ਸੀ ਤੇ ਇੰਨੀ ਕੰਮ ਦੀ ਵੀਡੀਓ ਸੀ ਕਿ ਜਦੋਂ ਵੇਖੋਗੇ ਨਾ ਫਿਰ ਪਤਾ ਲੱਗਣਾ, ਤੇ ਜਦੋਂ ਤੁਸੀਂ ਅਪਲਾਈ ਕਰੋਗੇ, ਉਸ ਚੀਜ਼ ਨੂੰ ਆਪਣੇ ਆਪ 'ਤੇ ਲਾਗੂ ਕਰੋਗੇ, ਤਾਂ ਤੁਹਾਨੂੰ ਪਤਾ ਲੱਗਣਾ ਕਿ ਕਿੰਨੀ ਕੰਮ ਦੀ ਚੀਜ਼ ਹੈ ਇਹ। ਤੇ ਮੈਨੂੰ ਹੋ ਰਿਹਾ ਕਿ ਮੈਂ ਇੰਨੀ ਕੰਮ ਦੀ ਚੀਜ਼ ਦੱਸੀ ਹੈ ਤੇ ਮੇਰੇ ਸਬਸਕ੍ਰਾਈਬਰਸ ਨੇ ਇੰਨੀ ਘੱਟ ਵੀਡੀਓ ਦੇਖੀ। ਤੇ ਮਤਲਬ ਤੁਹਾਨੂੰ ਸਿਹਤ ਨਾਲ ਇੰਨਾ, ਸਿਹਤ ਦਾ ਆਪਣਾ ਖਿਆਲ ਰੱਖੋ, ਸਿਹਤ ਆ ਤੇ ਸਾਰਾ ਕੁਝ ਆ। ਸਿਹਤ ਸੰਭਾਲੋਗੇ ਨਾ ਫਿਰ ਜੋ ਮਰਜ਼ੀ ਤੁਸੀਂ ਕਰ ਸਕਦੇ ਹੋ। ਅਜੇ ਜੇ ਹੁਣ ਮਤਲਬ ਜੇ ਤੁਹਾਡੀ ਸਿਹਤ ਠੀਕ ਵੀ ਆ, ਹੁਣ ਤੋਂ ਤੁਸੀਂ ਇਹ ਕਰਨਾ ਸ਼ੁਰੂ ਕਰ ਦੋਗੇ ਨਾ ਤੇ ਗਾਂਹ ਤੁਸੀਂ ਸੌਖੇ ਰਹੋਗੇ। ਅੱਗੇ 5-10 ਸਾਲਾਂ ਬਾਅਦ ਜੋ ਲਾਈਫ ਹੁੰਦੀ ਹੈ ਕਿ ਬਿਮਾਰੀਆਂ ਸ਼ੁਰੂ ਹੋ ਜਾਂਦੀਆਂ ਜਾਂ ਕੁਛ ਵੀ ਜਿੱਦਾਂ ਵੀ ਆ, ਪਰ ਹੁਣ ਤੋਂ ਕਰੋਗੇ ਨਾ ਤੇ ਤੁਸੀਂ ਠੀਕ ਰਹੋਗੇ, ਵਧੀਆ ਰਹੋਗੇ।